ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander Bai vlog channel ਤੇ। ਅੱਜ ਕਰਦੇ ਆਂ ਮਾੜੇ ਮੋਟੇ ਕੰਮ। ਹਾਂ ਤਾਂ ਲਾਉਣਾ ਪਊਗਾ, ਤੇ ਨਹੀਂ ਟੰਗੇ ਜਾਊ।
ਲਾਉਣਾ ਪੈਣਾ ਇੱਥੇ ਲਾ।
ਮੈਂ ਤਾਂ ਨਹੀਂ ਬਈ, ਇਹ ਜਾ ਵੜੂਗਾ ਹੀ, ਮੰਨ ਜਾ ਗੱਲ।
ਨਹੀਂ ਜਾਂਦਾ ਬਈ। ਨਹੀਂ, ਇਹਨੂੰ ਪਾਉਣਾ ਪਊਗਾ ਚੰਗਾ ਫਿਰ।
ਨਹੀਂ, ਆਪਾਂ ਪਤਾ ਕੀ ਕਰਾਂਗੇ, ਆਪਾਂ ਇੱਕ ਤਾਂ ਉਹਨੂੰ ਪਾਉਣਾ ਹੈ ਹੁੱਕ 'ਚ ਤੇ ਇੱਕ ਮੂਹਰੇ ਪਾਉਣਾ ਹਿੱਸੇ ਕੋਲੇ ਸੁਹਾਗਾ ਟੰਗਣ ਵਾਸਤੇ, ਤੇ ਆਹ ਤਾਂ ਪਿੱਛੇ ਐਂ ਤੁਰਿਆ ਜਾਊ, ਇਹਨੂੰ ਕਾਹਦੇ ਵਾਸਤੇ ਲਾਉਣਾ ਕਿ ਨਹੀਂ ਸੁਖੇ?
ਚਲੋ ਲਾਉਣਾ।
ਆਈਟਾਂ ਚੱਲ ਚੱਲ, ਉਹ ਬੱਲੇ ਗੇਅਰ ਕੱਢਾਂ,
ਇਹ ਤਾਂ ਹੈ ਹੀ ਨਹੀਂ,
ਕਲੱਚ ਨਾ ਆਪਣਾ ਪਊਗਾ ਗੇਅਰ
ਹੈ ਨਹੀਂ।
ਊਂ ਹੀ ਖੜਾ ਸੀ ਤਾਂ। ਚੱਲ ਚੱਲ ਬਣਾ ਟਾਸ ਕੇ ਫਿਰ ਖਿੱਚਦੇ ਆਪਾਂ।
ਦੇਖਿਆ ਹੀ ਮੈਂ।
ਖੜ ਜਾ, ਅੱਗ ਵਾਲਾ ਵਾਲ ਕੱਢ ਲਾ ਹੌਲੀ ਹੌਲੀ। ਚੱਲ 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 ਚੱਲ, ਕੱਢਦਾ ਸੂਰਜ ਵੀ। ਬਣ ਗਿਆ ਟਾਸ।
ਇਹ ਦੂਆ ਤੇਰੀ ਬੰਦੀ ਤੇ ਇਹ ਵੀ ਪਾਉਣਾ ਪਊਗਾ ਓਏ।
ਕੀ ਹੈ? ਪ੍ਰੈਸ਼ਰ ਲੀਕ ਆ। ਹਾਂ, ਇਹਦਾ ਗੈਸ ਕੱਢਣੇ ਮਾੜਾ ਆ ਉੱਥੋਂ ਹੋਵੇ।
ਤੇ ਹੱਥ ਲਾ ਕੇ ਵੇਖ ਲਈ ਤੇ ਵਾਹ ਕੱਢੂਗਾ ਤੁਹਾਨੂੰ
ਹਵਾ ਕੱਢਦਾ। ਹੁਣ ਬਣੀ ਟਾਸ।
ਆ ਜਾ, ਹੁਣ ਬਾਹ ਬਣੀ।
ਆਏ ਉਹਦੇ ਹੋਈ ਦੇ।
ਹੁਣ ਪਿਛਲੇ ਦੀ ਬਣੀ ਗੱਲੇ।
ਚੱਲ ਦੇਖ ਜਾਏਗਾ, ਖਿੱਚਦੇ ਕਰਾਂ। ਖੜ ਜਾ ਖੜ ਜਾ ਖੜ ਜਾ,
ਹੱਥ ਪਾ ਲੈਂਦੇ ਮੈਨੂੰ। ਇਹ ਲਾ।
ਕੀਤਾ ਨਾ,
ਕਰਦੇ ਇਕੱਠ।
ਕੀਤਾ ਨਾ ਫਰਕ।
ਹਾਂ ਹਾਂ,
ਇਹ ਉਹੀ ਚੀਜ਼ ਆ।
ਆਈ ਬੰਨ ਦੇਗਾ ਨਾਲ ਇਹ ਉਹ ਨਾ ਹੋ ਜੇ। ਤਾਂ ਤੱਕ ਦੇ ਲਿਆਉਣਾ ਲਿਆਉਣਾ, ਮਾੜਾ ਚੱਲ ਲੈਣ ਦੇ। ਇੱਧਰ ਕਰ ਲਈਏ ਐ ਲੰਮਾ ਪਰੇ ਨੂੰ।
ਕਿਰਾ ਇੱਥੇ ਵਿਚਾਲੇ ਚੱਲ ਗਾਂ ਸਿੱਧਾ ਟਰੈਕਟਰ ਵਾਲਾ ਨੀਚੇ।
ਹਾਂ ਚਲੋ ਚੱਲ, ਉਹ ਵੀ ਆ ਗਈ ਗਲੂਰੀ।
ਹੁਣ ਆ ਜਾਓ ਇੱਥੇ ਕਿ ਨਹੀਂ ਆਉਣਾ?
ਆ ਵੇਖੀ ਕਿਵੇਂ ਭੱਜੀ ਫਿਰਦੀ ਹੈ। ਹੈਂ ਹਜੇ ਕਿ ਬੈਗ ਹੀ ਕਰ ਲਾਂਗੇ।
ਆ ਜਾਊਗਾ।
ਹਾਂ ਬਾਈ ਖੜ ਜਾ ਤੇ
ਬੈਕ ਹੀ ਕਰ ਲਾਂਗੇ, ਬਸ ਕਰ ਜਾ।
ਮੁੜ ਕੇ ਮੋੜ ਲਾਂਗੇ ਹੌਲੀ ਹੌਲੀ, ਹੈਨਾ?
ਦੂਜਾ ਢਾਂਗਾ ਲਿਆ ਕਿੱਥੇ ਆ?
ਲਿਆਵਾਂ ਬੱਲੇ ਬੱਲੇ, ਵਾਹ ਕਰੂ ਬਾਬਾ। ਲੱਗਦਾ ਸੀ। ਕਿਹੜਾ ਪਤਾ ਲੱਗਿਆ?
ਲਾਇਆ ਲੱਗਾ ਕੁੰਡਾ।
ਇਹਦਾ ਕੁਛ ਨਹੀਂ ਆਦਾ। ਬੜਾ ਗਾਂਹ ਹੋ ਗਿਆ, ਬੜਾ ਗਾਂਹ ਕਰਦੇ ਆ।
ਆ ਕਿੰਨਾ ਕੋ ਗਿਆ?
ਬਸ ਠੀਕ ਆ,
ਆਈ ਹੋਇਆ
ਖੜਾ ਹੋਰ ਪਿਛਾਂ ਕਰਦੇ ਫਿਰ। ਚੱਲ
ਇਹ ਰਾਤ ਤੇ ਨਹੀਂ ਪਾਉਣੀ,
ਹੈ,
ਰਾਤ ਤੇ ਨਹੀਂ ਪਾਉਣੀ ਇਹ।
ਇਹਨੂੰ ਪੈ ਜੂ ਕੱਲੇ ਨੂੰ, ਬੰਪਰ ਨੂੰ ਹੀ। ਵਾਲ ਨਾ ਪਾਈ, ਊਂ ਹੀ ਪਾਲਾ ਬਾਈ, ਹੈਂਡ ਪਾਲਾ। ਕਿੱਥੇ? ਇੱਥੇ ਡੂਗਾ, ਇੱਥੇ
ਨਾੜਾ ਗਾਂ ਕਰ ਇਹਨੂੰ।
ਟਰੈਕਟਰ ਨੂੰ ਪਾਸੇ ਜਾ।
ਇੱਥੇ ਪਾ ਕੇ ਪਤਾ ਏ।
ਚੱਲਦਾ ਇੱਥੇ ਰੜਦਾ ਹੈ। ਜਾ ਬਸ ਬਸ।
ਆਏ ਪਾ।
ਇੱਧਰ ਆ ਜਾ।
ਨਹੀਂ, ਇੱਕ ਮਿੰਟ ਦੇਵ।
ਨਿਕਲ ਗਿਆ।
ਨਹੀਂ ਨਹੀਂ, ਇੱਕ ਇੱਕ ਨੂੰ ਤੂੰ ਪਾ ਕੁੰਡੇ ਨੂੰ ਹੱਥ ਇੱਧਰ, ਇੱਕ ਇੱਧਰ ਪਊਗਾ ਨਾ। ਚਲੋ ਚੱਲ ਬਾਈ, ਚੱਲ ਚੱਲ, ਪੈ ਗਿਆ। ਲਾ ਦੇ, ਲਾ ਦੇ। ਉਹ ਪੁਲੀ ਪੁਲੀ ਖਰਾਬ ਕਰਦੇ ਪੁਲੀ ਮੂਰੇ।
ਪੈਂਦਾ ਨਹੀਂ ਤੇਰਾ ਹੈ। ਉਹ ਭਾਈ, ਇਹਦੇ ਨਾਲ ਲੱਗਦੀ ਆ ਪੁਲੀ।
ਨਹੀਂ, ਇਹਦੇ ਨਾਲ ਨਹੀਂ ਲੱਗਦੀ, ਇਹ ਸੁੱਖੇ ਨਾਲ ਲੱਗੀ ਸੀ।
ਉਹ ਨਹੀਂ ਲੱਗਦੀ। ਇਹ ਮੈਂ ਮੇਰੇ ਨਾਲ ਲੱਗੀ। ਚੱਲ ਚਲੋ।
ਚੱਲ ਚੱਲ ਚੱਲ, ਮਾੜਾ ਹੋਰ, ਬਸ ਬਸ ਬਸ, ਆ ਗਈ ਨਾ ਪੁਲੀ? ਸੁੱਖੇ ਨਾਲ ਲੱਗੀ ਸੀ।
ਤੂੰ ਪਾਉ ਸਾਡਾ ਬਾਕੀ।
ਮੈਂ ਤਾਂ ਨਾ ਲਿੰਕਾਂ ਨੂੰ ਪਾ ਦਈਏ, ਲਿੰਕਾਂ ਨੂੰ ਹੀ,
ਹਾਂ, ਇਹ ਵਿੱਚ ਵੜਿਆ ਨਹੀਂ ਜਾਣਾ ਇਹ।
ਹੈਨਾ?
ਮੈਂ ਦੱਸਾਂ ਫਿਰ ਇਹਨੂੰ ਪਾ ਦੇ ਮਾੜਾ ਲੈਫਟ ਚੱਕਣੀ ਤੇ ਹੋ ਜੂਗੀ।
ਹਾਂ, ਨਾਲੇ ਚੱਕਣੀ ਪੈਣੀ ਹੈ ਲੈਫਟ।
ਇੱਥੇ ਪਾ ਦੇ।
ਚੱਲ ਪਿੰਗੇ ਨੂੰ ਪਾ ਦੇ ਸੁੱਖੇ ਹੋਏ।
ਇਹ ਇੱਥੇ ਪਰਨੋਂ ਪੈਂਦਾ ਲੈ ਲਾ।
ਸੁਹਾਗਾ ਹੱਥ ਥੱਲੇ ਲੰਘਾ ਕੇ ਨਾ ਥੱਲੇ ਇੱਟਾਂ ਲਾ ਦਾਂਗੇ, ਹੈਨਾ?
ਗੱਡੀ ਉਹ ਕਰ ਦਈਏ ਪਹਿਲਾਂ।
ਗੱਡੀ ਬਾਹਰ ਕਰ ਲਈਏ। ਹਾਂ, ਗੱਡੀ ਬਾਹਰ ਕਰੀਏ।
ਤੂੰ ਚੜਾ ਦੇ ਗੱਡੀ ਮੁੜ
ਚੱਲ।
ਇਹ ਲੋੜੀ ਹਨਾ।
ਇਹ ਮੈਂ ਦੱਸਦਾ ਗਲਤ ਹੈ।
ਹੂੰ ਹੂੰ
ਇਹਨੂੰ ਨਾ ਆਪਾਂ ਵੈਲਡ ਲਾ ਕੇ ਥੱਲੇ ਗਿਆ ਐਨ ਗੱਡੀ ਦੇ ਉੱਤੇ ਰੱਖ ਦੇ।
ਹੂੰ ਉੱਤੇ ਰੱਖ ਦਈਏ ਗੱਡੀ ਦੇ ਆ ਉੱਤੇ ਬੈੱਡ ਰੱਖ ਦਾਂਗੇ।
ਹਾਂ ਹਾਂ, ਵੈਲਡ ਉੱਤੇ ਰੱਖ ਦੇ।
ਚਲੋ ਇਹ ਚ ਵੇਖੀਏ ਪਾਣੀ ਭਰਨ ਦਾ ਕੀ ਹਾਲ ਹੈ। ਨਹੀਂ, ਬਚਤ ਹੈ ਸੁੱਖੇ, ਬਹੁਤ ਬਚਤ ਹੈ ਬਾਈ, ਦੇ ਵੇਖੀ।
ਹੂੰ ਹੂੰ
ਉਹਦੇ ਨਾਲ ਧੋ ਜੇ ਆਪਾਂ ਤਾਂ ਕਰਕੇ ਬਚਤ ਹੈ।
ਹਾਂ, ਹਜੇ ਵੀ ਨਾ ਜਿੱਥੇ ਸਵਾਰ ਕੇ ਨਾ ਲੱਗਿਆ ਉੱਥੇ ਹੈਗੀ ਐ ਬੱਗੋਂ ਜੀ।
ਇੱਥੇ ਨਾਲ ਲਾ ਦੇ।
ਦੇ ਵਾਲੀ ਗੱਲ ਜਮਾਂ ਸਹੀ ਹੈ। ਇੱਥੇ ਭਲਾ ਆਪਾਂ ਨਾ ਟੇਢੀ ਕਰਕੇ ਦਾ ਮੂੰਹ ਐ ਨੂੰ ਕਰਕੇ ਗਿਰਾਂ
ਹੂੰ ਹੂੰ ਇਹਨੂੰ ਇੱਧਰ ਲਾ ਲਾ ਵੈਲਡ ਨੂੰ।
ਤੇ ਸੁਹਾਗਾ ਧੱਕ ਦਿਆਂਗੇ।
ਉਹ ਇੱਧਰ ਇੱਧਰ ਰੱਖ ਲਾ ਨਾਲ ਲਾ ਕੇ
ਇਧਰੇ ਲਾਲਾ ਭਲਾ ਨਾਲ ਉਧਰੇ ਬਈ।
ਉਧਰ ਚੱਲ ਫਿਰ ਮਾਰਲੇ ਪਾਸੇ ਕੀ
ਨਿਕਲਿਆ ਨਹੀਂ ਜਾਂਦਾ ਉੱਧਰੋਂ।
ਨਿਕਲਿਆ ਜਾਊਗਾ। ਬੈੱਡ ਤਾਂ ਉਹਦੇ ਥੱਲੇ ਖੜਾ ਹੀ ਕਰ ਦੇਣਾ ਆਪਾਂ।
ਚੱਲ ਚੱਲ, ਮੈਂ ਪਾਥੀ ਬਾਅਦ।
ਚਲ ਗਾਂ ਹੀ ਗਾਂ ਇੱਧਰ ਹੀ ਕੱਢ ਲਾ ਯਾਰ।
ਲੱਗ ਜਾਂਦਾ ਬਈ, ਇੱਥੇ ਵੀ ਲੱਗ ਜਾਣਾ ਫਿਰ ਤਾਂ। ਹੌਲੀ ਹੌਲੀ ਬਚਾ ਕੇ, ਬਚਾ ਕੇ, ਹੌਲੀ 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 ਹੌਲੀ। ਆ ਚੱਕ ਪਾਸੇ
ਟੰਗਾ ਕੱਢ।
ਝੋਲੀ।
ਚੱਲ ਇਹ ਕੀ ਕਰਕੇ ਹੁਣ ਅੰਦਰ ਰੱਖਣੇ ਆ।
ਹੂੰ
ਕਿਵੇਂ ਦੇ ਅੰਦਰ ਰੱਖਣੇ ਤੂੰ।
ਉਹ ਕੱਢੀ ਡਲਾ ਜਾ ਪਿਆ ਇੱਧਰ।
ਬਸ ਬਸ।
ਇੱਥੇ ਚੜਾ ਦੇਣਾ ਸੀ।
ਐਂ ਚੜਾ ਦਈਏ ਹਨਾ ਬਈ, ਇੱਥੇ ਖੜਦੇ ਚੜਾ ਕੇ। ਚਲੋ।
ਚਲੋ।
ਮੂਹਰੋਂ ਉਹ ਪਾ ਲਈਏ, ਮੂਹਰੋਂ ਚੜਾਈਏ ਹਨਾ। ਰੱਖਤਾ ਨਾ ਹੁਣ। ਕਾਲੋ ਕਰੀ ਜਾਂਦੇ ਸੀ ਆਪਾਂ। ਇੱਕ ਕੰਮ ਦੀ ਹੋਰ ਕਾਲੋ ਹੈ।
ਕਿਹੜੇ?
ਇੱਕ ਆਪਣੇ ਜਿਹੜੇ ਹਲ ਆ ਨਾ ਨੌ, ਉਹ ਧੋਣ ਦੀ ਕਾਲੋਂ ਹੈ। ਖੜ ਜਾ, ਉਰੇ ਨੂੰ ਕਰ ਦੇ। ਚੱਕ ਇੱਧਰੋਂ। ਬਸ ਬਸ, ਵਾਲਾ ਨਹੀਂ, ਦੂਜਾ ਇੱਧਰਲੇ ਪਾਸੇ।
ਲੱਗਦਾ ਹੈ ਆਪਾਂ ਇਹਦੇ ਉੱਤੇ ਲੱਗ ਜੂਗਾ ਬੈੱਡ ਤਾਂ ਲੱਗ।
ਲੱਗ ਤਾਂ ਜਾਊਗਾ, ਚੱਲਿਆ।
ਕਿ ਉੱਤੇ ਲਾਉਣਾ ਬਾਈ?
ਉੱਤੇ ਉੱਤੇ ਲਾ ਦਿੰਨੇ।
ਦੂਜੂ ਕਾ ਦੂਜੂ।
ਹਾਂ ਹੀ ਲਿਆ, ਹਾਂ ਹੀ ਲਿਆਉਂਦਾ। ਓਏ ਐ ਪੱਲੜ ਬਾਈ ਥੱਲੇ ਡਿੱਗੂ।
ਮੈਂ ਫੜ ਤਾਂ ਸਤੂ ਤਰ੍ਹਾਂ।
ਚੱਲ ਚੱਲ ਕਿ ਬਸ ਚੱਲ ਆਵੇ।
ਘਰੇ ਲੈ ਜਾ।
ਨਹੀਂ ਰੱਖ ਦੇ ਥੱਲੇ, ਐ ਕੀ ਆ? ਆ ਸੋ ਗਿਆ ਹਾਲ।
ਇਹ ਹੁਣ ਜਿੱਦੇ ਉਹ ਇਹਦਾ ਕਰੀਏ ਨਾ ਕਿਸੇ ਹਿਸਾਬ ਨਾਲ ਉਹਦੇ ਵਾਲੀ ਗੱਲ।
ਆਹ।
ਹੋਰ ਵਾਲੀ ਗੱਲ ਹਾਂ।
ਇਹ ਤਾਂ ਆ ਸਾਰਾ ਥਾਂ ਖੁਰਚ ਕੇ ਨਾ ਜਿਹੜਾ ਘਾਹ ਸੁੱਕਿਆ ਪਿਆ ਆ, ਬਰੂਦ ਹੀ ਬਣਿਆ ਪਿਆ ਤੇ ਹੂੰ ਤੇ ਨਾਲੇ ਆ ਜਿਹੜੀ ਉਰੇ ਨੂੰ ਕਰਕੇ ਅੱਗ ਲੱਗ ਜੇ।
ਵੱਲਾਂ ਲੱਗ ਗਏ ਇੱਥੇ ਗੇਤ।
ਆ ਚਰੀ ਜੀ ਵੇਲਾ ਕਿਸੇ ਕੰਮ ਨਹੀਂ ਆਈ ਹੈ ਨਾ, ਚਰੀ ਜੀ ਕਿਸੇ ਕੰਮ ਨਹੀਂ ਆਈ ਮੈਂ ਕਿਹਾ।
ਉਦੋਂ ਮੇਰੇ ਖਿਆਲ ਦੀ ਨਹੀਂ ਖਿਲਦੀ।
ਇਹ ਗਲਤੀ ਕਰਕੇ ਕੰਮ ਤਾਂ ਆ ਜਾਂਦੀ। ਜੇ ਆਪਾਂ ਤੂੜੀ ਤੇ ਸੱਟ ਕੇ ਵਿੱਚ ਮਿੱਟੀ ਲਾ ਦਿੰਦੇ ਨਾ।
ਉਦੋਂ ਕਰੜੀ ਜੀ ਬਾਹਲੀ ਸੀ, ਉਦੋਂ ਨਹੀਂ ਆਈ ਸੀ ਜਿਵੇਂ ਹੁਣ ਪੋਲੀ ਜਿਹੀ ਹੋਈ ਪਈ ਆ ਇਹ।
ਨਹੀਂ, ਇਹ ਪਰਦੀ ਵੱਡੀ ਪਰਾਰ ਦੀ ਤਾਂ।
ਪਾਰ ਵੱਡੀ ਸੀ।
ਪਰ ਕਿਉਂ ਵੱਡੀ ਸੀ?
ਪਾਰ ਵੱਡੀ।
ਪਾਰੀ ਵੱਡੀ ਸੀ।
ਐਤਕੀ ਤਾਂ ਉਹ ਹੋ ਗਈ।
ਐਤਕੀ ਤਾਂ ਮੌਕੀ ਸੀ, ਪਾਰ ਵਾਲੀ ਹੈ, ਪਾਰ ਵਾਲੀ ਹੈ ਇਹ।
ਪਾਰ ਵਾਲੀ ਹੈ।
ਟਰੈਕਟਰ ਤੇ ਰੱਖੇ ਤੇ ਡੱਗਣਾ ਪੈਣੇ ਇਹ।
ਨਹੀਂ ਡਿੱਗਦੇ।
ਐ ਤਾਂ ਕਹੇ ਡਿੱਗਣੇ। ਚੱਲ ਪਾ ਪੁਲੀ ਯਾਰ, ਆ ਜਾ।
ਇਹਨੂੰ ਹੱਥ ਵਾਲੇ ਨਾਲ ਫੜ ਲੈ, ਫੜਨਾ ਹੋ ਗਈ।
ਉਹ ਇੱਕ ਗੱਲ ਇਹਦੀ ਵੇਖ ਲਾ ਹੈ, ਇਹ ਕਿਸੇ ਨੂੰ ਗਾਂਹ ਨਹੀਂ ਆਉਣ ਦਿੰਦੀ ਹੈ ਨਾ। ਆ ਜਾ ਆ ਜਾ ਆ ਜਾ ਆ ਜਾ ਆ ਜਾ। ਆ ਗਈ। ਚੱਲ ਆ ਜਾ।
ਕਿ ਉਹ ਇੱਥੋਂ ਖੋਲ ਕੇ ਲੱਗਿਆ ਜਾ ਕੇ ਮਿੰਟੋ ਮਿੰਟੀ ਰੱਖ ਕੇ ਤੇ ਸਾਰਾ ਮਾਰ ਤੇ ਮਾਰ।
ਕਿੱਥੇ ਯਾਰ, ਗੱਲ ਸੁਣ ਵੀ ਨਹੀਂ, ਕਾਲੋ ਕਾਲੋ ਜਿੱਥੇ ਪਿਆ ਸੀ ਕਦੋਂ ਦਾ, ਕਦੋਂ ਦੀਆਂ ਕਣਕਾਂ ਬੀਜੀਆਂ ਵੇ ਤੂੰ। ਤੂੰ ਕਣਕਾਂ ਬੀਜੀਆਂ ਮੰਨ ਕੇ ਚੱਲ ਅੱਧ ਨਵੰਬਰ ਦੀਆਂ। ਹੈਂ, ਅੱਧ ਦਸੰਬਰ ਤੇ ਜਨਵਰੀ ਚੜ੍ਹ ਗਿਆ, 1.75 ਮਹੀਨੇ ਹੋ ਗਏ। ਤੇ ਹੁਣ ਸੈਂਤ ਆਈ, ਕੱਲ੍ਹ ਤਾਂ ਘਾਲ ਹੁੰਦੀ ਆ ਕਿ ਨਹੀਂ? ਕੋਈ ਵੀ ਕੰਮ ਜੇ ਤਾਂ ਆਪਾਂ ਟਾਈਮ ਨਾਲ ਕਰਦੇ ਨੇ ਠੀਕ ਹੈ, ਜੇ ਘਾਲੋਂ ਕਰਕੇ ਤਾਂ ਕਰ ਗਏ। ਆਹਾ, ਬਾਕੀ ਇਹਨਾਂ ਦੀ ਲੋੜ ਵੀ ਨਹੀਂ ਪੈਂਦੀ ਬਈ ਯਾਰ। ਹੁਣ ਲਾਈਟ ਨਹੀਂ ਜਾਂਦੀ, ਮਾੜੀ ਮੋਟੀ ਕਿਤੇ ਜਾਂਦੀ ਹੈ ਨਾ। ਜ਼ਿਆਦੇ ਮੌਸਮ ਖਰਾਬ ਹੋਏ, ਮੀਂਹ ਮੂੰਹ ਪੈਂਦਾ ਹੋਏ ਤਾਂ ਭਲਾ ਜਾਵੇ, ਨਹੀਂ ਤਾਂ ਊਂ ਤਾਂ ਲਾਈਟ ਤਾਂ ਨਹੀਂ ਜਾਂਦੀ ਕਿ ਨਹੀਂ? ਹੈਂ, ਕੱਢ, ਨਿਕਲਦਾ ਨਹੀਂ? ਕਿੱਥੇ ਐ? ਚੱਲ ਕੱਢੀਏ, ਚਲੋ। ਕਿੱਥੇ ਆਏ? ਆ ਜੀ, ਆ ਲੈ, ਲੈ ਚਲਾ, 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 ਇੱਥੇ ਖੜ੍ਹ ਕੇ ਚਲਾ, ਤਾਂਹ ਨੂੰ ਚਲਾਈਂ, ਤਾਂਹ ਨੂੰ, ਤਾਂਹ ਨੂੰ ਚਲਾ, ਚੱਲ, ਚੱਲ। ਆ ਕਿਹਨੇ ਲੈ ਕੇ ਦਿੱਤਾ ਇਹ? ਕਿਹਨੇ ਲੈ ਕੇ ਦਿੱਤਾ ਇਹ? ਕਿਹਨੇ ਲੈ ਕੇ ਦਿੱਤਾ ਸੀ? ਉੱਥੇ ਤਾਂ ਲਿਆ ਸੀ। ਕਿਹਨੇ ਲੈ ਕੇ ਦਿੱਤਾ? ਪਾਪੇ ਨੇ? ਹੈਂ? ਦੱਸ ਫਿਰ। ਹੈਂ? ਕਿਹਨੇ ਲੈ ਕੇ ਦਿੱਤਾ ਪੁੱਤ ਇਹ? ਚਲੋ, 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 ਕਿੱਥੇ ਆਏ? ਆ ਲੀੜੇ ਮੈਨੂੰ ਦੇ ਦੇ ਯਾਰ। ਹੈਂ? ਆ ਆਪੇ। ਕੀ ਚੱਲ ਪਿਆ ਆਪੇ? ਇਹ ਚ ਪੁੱਤ ਆ ਕਰ ਦੇ, ਬਾਏ ਕਰ ਦੇ ਇਹਦੇ ਚ। ਮੁੰਨੀ।
ਬਾਏ ਕਰ ਦੇ ਫਿਰ।
ਬਾਏ ਕਰ ਦੇ ਇਹ ਚ, ਬਾਏ ਕਰ ਦੇ, ਕਰ ਦੇ, ਕਰ ਦੇ ਬਾਏ। ਇਹ ਜਾ ਇੱਧਰ। ਉਹ ਪਿਆ, ਉਹ ਪਿਆ, ਉਹ ਪਿਆ। ਚੱਲ ਕਰ ਬਾਏ।
ਬਾਏ ਕਰ ਦੇ।
ਇੱਧਰ ਆ, ਬਾਏ ਕਰ। ਉਹ ਦੀਦੀ ਨੂੰ, ਦੀਦੀ ਨੂੰ ਫੜਾ ਦੇ ਆਪਣਾ ਆਹ। ਦੀਦੀ ਨੂੰ ਫੜਾ ਦੇ ਪਿਸਤੌਲ।
ਬਾਏ ਕਰ ਦੇ।
ਬਾਏ ਕਰ ਦੇ।
ਬਾਏ ਕਰ ਦੇ।
ਨਹੀਂ, ਨਹੀਂ, ਕਰ ਦੇ ਬਾਏ।
ਬਾਏ ਕਰ ਦੇ। ਐਂ ਕਰ।
ਖਰਾਬ ਕਰਤਾ, ਖਰਾਬ ਹੋ ਗਿਆ।
ਹੈਲੋ ਕਰ ਦੇ ਇਹਦੇ ਚ, ਕਰ ਦੇ ਹੈਲੋ। ਕੀ ਨਾਂ ਹੈ ਤੇਰਾ?
ਦਾਦਾ ਉਹ।
ਕਿੱਥੇ ਹੈ?
ਉਹ ਤੇ।
ਹੈਂ? ਕੀ ਚਲਾਏਗਾ ਤੂੰ? ਉਰੇ ਤਾਂ ਆ।
ਕੀ ਚਲਾਉਣਾ ਪੈਂਦਾ?
ਮੁੰਨੇ, ਉਰੇ ਆ। ਆ ਦਾਦੀ ਆ ਗਈ। ਕੀ ਆਂਦੀ? ਕੀ ਚਲਾਏਗਾ? ਚਲਾ ਦੇ, ਚਲਾ ਦੇ, ਚਲਾ ਦੇ। ਚੱਲ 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 ਚੱਲ। ਇਹ ਲੱਗ ਜੂ ਪਤਾ। ਇੱਧਰ ਨਾ ਮਾਰੀਂ। ਤਾਂਹ ਨੂੰ ਚਲਾ ਦੇ ਪੁੱਤ, ਤਾਂਹ ਨੂੰ।
ਹੋ ਜਾ।
ਤਾਂਹ ਨੂੰ ਚਲਾ ਦੇ, ਤਾਂਹ ਨੂੰ ਚਲਾ ਦੇ, ਤਾਂਹ ਨੂੰ। ਚੱਲ, ਚਲਾ ਦੇ, ਚਲਾ ਦੇ ਇੱਧਰ।
ਕੁੜੀ ਪਿੱਛੇ।
ਆ ਵੇ ਆ।
ਆ ਮਾਰ।
ਦੀਦੀ ਤੇ ਮਾਰਿਆ ਏ ਹੈਂ?
ਇੱਧਰ ਹੀ ਡਿੱਗਿਆ ਹੋਊ।